ਆਪਾਂ ਵੀ ਰੋਡਵੇਜ ਨਾਲ ਜੁੜੇ ਹੋਏ ਹਾਂ ਜੀ। ਤੇ ਇੱਕ ਚੀਜ਼ ਦੱਸੋ, ਜਿਵੇਂ ਆਹ ਆਪਾਂ ਟਿਕਟਾਂ ਦਾ ਮਸਲਾ ਚੱਲਦਾ ਜਿਆਦੇ ਮਾਈਆਂ ਵਾਲਾ, ਬਚਦਾ ਕੁਛ? ਕੰਡਕਟਰ ਵੀ ਖੁਸ਼ ਹੁੰਦਾ ਵੀ ਯਾਰ ਅੱਜ ਇੰਨੇ ਗਿਣੇ ਹਨਾ, ਗਿਣਤੀ ਬਹੁਤ ਘਟ ਗਈ ਹੋਊ।
ਇਹ ਤਾਂ ਹੈਗਾ ਜੀ, ਉਹ ਤਾਂ ਹੈਗਾ ਜੀ ਗੱਲ। ਹਾਂ ਜੀ ਹਾਂ, ਉਹ ਸਵਾਰੀ ਤਾਂ ਵੱਧ ਗਈ ਜੀ ਬਹੁਤ। ਜਿਵੇਂ ਆਵਾਂ ਸਿੱਧੀ ਸਵਾਰੀ ਤੁਹਾਨੂੰ ਪਤਾ ਹੀ ਹੈ।
ਸਵਾਰੀ ਦਾ ਪਤਾ ਹੀ ਆਪਾਂ ਨੂੰ, ਕਹਿੰਦਾ ਚੁੰਨੀਆਂ ਰੰਗਾਉਣ ਵੀ ਪਟਿਆਲੇ ਜਾਂਦੀਆਂ ਨੇ ਬੁੜੀਆਂ।
ਹੋਰ ਕਿਵੇਂ?
ਠੀਕ ਹੈ, ਵਧੀਆ।
ਮੈਂ
ਕਿਵੇਂ ਹੈ ਗੱਲਬਾਤ, ਇੰਨੀਆਂ ਰੋਡਵੇਜ ਇਕੱਠੀਆਂ
ਇਹ ਬਾਈ ਸਵੇਰੇ ਚੱਲਦੀਆਂ ਨੇ ਇੱਥੋਂ ਸਾਰੀਆਂ।
ਇੱਥੋਂ ਕਿੱਥੇ ਕਿੱਥੇ ਜਾਂਦੀਆਂ ਨੇ?
ਹਾਂਜੀ, ਪਹਿਲੀ ਚਾਰ ਚਾਲੀ ਜਾਂਦੀ ਹੈ ਜੀ ਚੰਡੀਗੜ੍ਹ ਨੂੰ।
ਕਿੱਥੇ? ਚੰਡੀਗੜ੍ਹ। ਅੰਮ੍ਰਿਤਸਰ ਵਾਲੀ ਕਿੰਨੇ ਵਜੇ ਚੱਲਦੀ ਹੈ ਇੱਥੋਂ?
ਛੇ ਵਜੇ।
ਛੇ ਵਜੇ ਜੀ।
ਛੇ ਵਜੇ। ਅੰਮ੍ਰਿਤਸਰ ਕਿੰਨੇ ਵਜੇ ਲਾ ਦਿੰਦੀ ਹੈ?
ਅੰਮ੍ਰਿਤਸਰ ਪਹੁੰਚ ਜਾਂਦੀ ਹੈ ਡੇਢ ਵਜੇ ਜੀ।
ਦੁਪਹਿਰੇ ਡੇਢ ਵਜੇ।
ਹਾਂਜੀ।
ਚੰਡੀਗੜ੍ਹ ਨੂੰ ਕਿੰਨੇ ਟਾਈਮ ਜਾਂਦੇ ਨੇ ਸਵੇਰੇ?
ਚੰਡੀਗੜ੍ਹ ਨੂੰ ਚਾਰ ਟਾਈਮ।
ਕਾਹ ਕਾਹ ਵਜੇ? ਚਾਰ ਚਾਲੀ, ਹਾਂ,
ਪੰਜ ਪੰਜਾਹ, ਸਵਾ ਪੰਜ, ਛੇ ਵਜੇ।
ਛੇ ਵਜੇ। ਛੇ ਵਜੇ ਤੱਕ ਚਾਰ ਟਾਈਮ ਚੰਡੀਗੜ੍ਹ ਨੂੰ ਉਰੋਂ ਨਿਕਲ ਜਾਂਦੇ ਨੇ। ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਸੁਵਿਧਾ ਵੀ ਹੈ। ਸ਼ਾਇਦ ਨਾ ਪਤਾ ਹੋਵੇ ਤਾਂ ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪਰ ਬੱਸ ਅੱਡਾ ਛੋਟਾ ਹੈ, ਪਰ ਰੋਡਵੇਜ ਜਿਹੜੀਆਂ ਬੱਸਾਂ ਨਾਲ ਉਹਦੇ ਨਾਲ ਭਰਿਆ ਪਿਆ ਏ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਬੱਸ ਸਟੈਂਡ ਦਿਖਾਉਣੇ ਆ ਤੁਹਾਨੂੰ ਜਿੱਥੇ ਰੋਡਵੇਜ ਦੀਆਂ ਬੱਸਾਂ, ਇੰਨੀਆਂ ਬੱਸਾਂ ਵੀ ਇਕੱਠੀਆਂ ਚੱਲਣਗੀਆਂ। ਬੱਸ ਸਟੈਂਡ ਕਿਹੜਾ ਬੱਸ ਸਟੈਂਡ ਹੈ ਤੁਹਾਨੂੰ ਦੱਸਾਂਗੇ ਪੂਰੀ ਗੱਲਬਾਤ। ਪਰ ਰੋਡਵੇਜ ਦੀਆਂ ਬੱਸਾਂ ਨੇ ਜਿਹੜੀਆਂ ਇਸ ਵਕਤ ਸਾਹਿਬ ਰੱਖੇ ਵਡਿਆਈਆਂ ਸ਼ਾਨੇ ਪੈਪਸੂ, ਤੁਹਾਨੂੰ ਦੱਸਦੇ ਆ ਵੀ ਸਾਰੀ ਰੋਡਵੇਜ ਦੀਆਂ ਬੱਸਾਂ ਨਜ਼ਰ ਆ ਰਹੀਆਂ ਨੇ। ਆਹ ਦੇਖੋ, ਇੱਧਰ ਵੀ ਰੋਡਵੇਜ, ਆਹ ਵੀ ਰੋਡਵੇਜ ਹੈ, ਇਹ ਲਾਲ ਉਹ ਹੈ ਕਲਰ ਦੀ। ਆਹ ਦੇਖੋ, ਆਹ ਦੇਖੋ ਜੀ, ਇੱਧਰ, ਇੱਧਰ ਤੇ ਇੱਧਰ, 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 ਇੱਧਰ ਸਾਰੀਆਂ ਰੋਡਵੇਜ ਨੇ ਬਾਈ।
ਹਾਂਜੀ ਹਾਂਜੀ। ਹੋਰ ਕਿਵੇਂ ਬਾਈ, ਠੀਕ ਆ?
ਠੀਕ ਹੈ, ਵਧੀਆ, ਠੀਕ ਹੈ।
ਮੈਂ ਵੀਡੀਓ ਦੇਖਦਾ ਹੁੰਦਾ ਬਾਈ ਦੀ।
ਹਾਂ, ਕਿਵੇਂ ਹੈ ਗੱਲਬਾਤ, ਇੰਨੀਆਂ ਰੋਡਵੇਜ ਇਕੱਠੀਆਂ
ਇਹ ਬਾਈ ਸਵੇਰੇ ਚੱਲਦੀਆਂ ਨੇ ਇੱਥੋਂ ਸਾਰੀਆਂ।
ਇੱਥੋਂ ਕਿੱਥੇ ਕਿੱਥੇ ਜਾਂਦੀਆਂ ਨੇ?
ਹਾਂਜੀ, ਪਹਿਲੀ ਚਾਰ ਚਾਲੀ ਜਾਂਦੀ ਹੈ ਜੀ ਚੰਡੀਗੜ੍ਹ ਨੂੰ।
ਕਿੱਥੇ? ਚੰਡੀਗੜ੍ਹ।
ਦੂਜੀ ਜਾਂਦੀ ਆ ਪੰਜ ਵੱਜ ਕੇ ਵੀਹ ਮਿੰਟਾਂ 'ਤੇ।
ਦੇਖ ਸਕਦੇ ਹੋ ਦੋਸਤੋ, ਲਹਿਰਾ ਗਾਗਾ ਬੱਸ ਸਟੈਂਡ ਤੋਂ ਚਾਰ ਚਾਲੀ ਤੇ ਇੱਥੋਂ ਚੱਲਦੀ ਹੈ।
ਹਾਂਜੀ,
ਪਹਿਲੀ ਚੰਡੀਗੜ੍ਹ ਜੀ।
ਚੰਡੀਗੜ੍ਹ
ਪਹਿਲੀ ਚੰਡੀਗੜ੍ਹ ਜਾਂਦੀ ਹੈ, ਫਿਰ ਉਦੋਂ ਬਾਅਦ ਫਿਰ ਚੰਡੀਗੜ੍ਹ ਹੈ, ਫਿਰ ਅੰਮ੍ਰਿਤਸਰ ਹੈ ਜੀ।
ਅੰਮ੍ਰਿਤਸਰ ਵਾਲੀ ਕਿੰਨੇ ਵਜੇ ਚੱਲਦੀ ਹੈ ਇੱਥੋਂ?
ਛੇ ਵਜੇ।
ਛੇ ਵਜੇ ਜੀ।
ਛੇ ਵਜੇ ਲਹਿਰਾ ਗਾਗਾ ਬੱਸ ਸਟੈਂਡ ਤੋਂ ਚੱਲਦੀ ਹੈ। ਅੰਮ੍ਰਿਤਸਰ ਕਿੰਨੇ ਵਜੇ ਲਾ ਦਿੰਦੀ ਹੈ?
ਅੰਮ੍ਰਿਤਸਰ ਪਹੁੰਚ ਜਾਂਦੀ ਹੈ ਡੇਢ ਵਜੇ ਜੀ।
ਦੁਪਹਿਰੇ ਡੇਢ ਵਜੇ।
ਹਾਂਜੀ।
ਠੀਕ ਹੈ, ਯਾਨੀ ਕਿ ਵੀ ਸਾਢੇ ਛੇ ਘੰਟਿਆਂ 'ਚ।
ਹਾਂਜੀ ਹਾਂਜੀ।
ਤੇ ਚੰਡੀਗੜ੍ਹ ਨੂੰ ਕਿੰਨੇ ਟਾਈਮ ਜਾਂਦੇ ਨੇ ਸਵੇਰੇ?
ਚੰਡੀਗੜ੍ਹ ਨੂੰ ਚਾਰ ਟਾਈਮ।
ਕਾਹ ਕਾਹ ਵਜੇ?
ਪਹਿਲਾ ਚਾਰ।
ਚਾਰ ਚਾਲੀ, ਪੰਜ ਪੰਜਾਹ, ਛੇ ਵਜੇ, ਪੰਜ ਪੰਜਾਹ, ਸਵਾ ਪੰਜ, ਛੇ ਵਜੇ।
ਚਾਰ ਚਾਲੀ, ਹਾਂ, ਛੇ ਵਜੇ। ਛੇ ਵਜੇ ਤੱਕ ਚਾਰ ਟਾਈਮ ਚੰਡੀਗੜ੍ਹ ਨੂੰ ਉਰੋਂ ਨਿਕਲ ਜਾਂਦੇ ਨੇ।
ਹਾਂਜੀ।
ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਸੁਵਿਧਾ ਵੀ ਹੈ। ਸ਼ਾਇਦ ਨਾ ਪਤਾ ਹੋਵੇ ਤਾਂ ਵੀਡੀਓ ਸ਼ੇਅਰ ਕਰ ਦਿਓ। ਜਦੋਂ ਅੰਦਰ ਵੜਦੇ ਆ ਸਾਰੇ, ਆਹ ਛੋਟੀ ਮਿੰਨੀ ਰੋਡਵੇਜ ਹੈ, ਇਹ ਵੀ ਰੋਡਵੇਜ ਹੀ ਨੇ, ਦੇਖ ਸਕਦੇ ਹੋ। ਇਹ ਕਿਹੜੇ ਉਹ ਚ ਆਉਂਦੀਆਂ ਨੇ?
ਇਹ ਜਾਂਦੀ ਹੈ ਭਗਵੰਤ ਮਾਨ ਦੇ ਪਿੰਡ ਵਿੱਚ ਦੀ ਭਿੱਖੀ ਜੀ।
ਭਗਵੰਤ ਮਾਨ ਦੇ ਪਿੰਡ ਵਿੱਚ ਦੀ ਭਿੱਖੀ,
ਭਿੱਖੀ ਜਾਂਦੀ ਹੈ ਪਹਿਲਾ ਟਾਈਮ ਛੇ ਵਜੇ ਜੀ।
ਛੇ ਵਜੇ।
ਤਾਂ ਹੈਗਾ ਜੀ।
ਬਿਲਕੁਲ। ਕਿਹੜਾ ਪਿੰਡ ਹੈ ਬਾਈ ਦਾ?
ਕੋਟੜਾ ਜੀ।
ਕੋਟੜਾ ਲੇਲਾ।
ਹਾਂਜੀ ਹਾਂਜੀ।
ਠੀਕ ਹੈ। ਦਿਖਾਉਣੇ ਆ ਦੋਸਤੋ ਵੀ ਇੱਧਰ ਸਾਰੇ ਜਦੋਂ ਨਿਗਾਹ ਮਾਰੀ ਰੋਡਵੇਜ ਨਜ਼ਰ ਆਈ ਆ। ਦੇਖੋ ਆਲੇ ਦੁਆਲੇ।
ਆਹ ਦੇਖ ਸਕਦੇ ਹੋ ਦੋਸਤੋ, ਕਹਿੰਦੇ ਵੀ ਕੀ ਕਰੀਏ, ਪਰ ਟਾਈਮ ਰੋਡਵੇਜ ਇੱਧਰ ਪ੍ਰਾਈਵੇਟ ਆ ਗਈਆਂ। ਆਹ ਦੇਖੋ ਕਾਰ ਰੋਡਵੇਜ ਖੜੀ ਆ। ਦੇਖੋ, ਰੋਡਵੇਜ ਦਾ ਰੂਪ ਤਾਂ ਹੈਗਾ ਪਰ ਹਰਿਆਣੇ ਵਰਗਾ ਨਹੀਂ। ਜਿਹੜੀ ਹਰਿਆਣਾ ਰੋਡਵੇਜ ਆ, ਉਹ ਪਤਾ ਨਹੀਂ ਕਿੱਥੋਂ ਖਰੀਦਦੇ ਨੇ, ਪਤਾ ਨਹੀਂ ਭ੍ਰਿਸ਼ਟਾਚਾਰ ਨਹੀਂ ਹੈਗਾ ਹਰਿਆਣਾ ਰੋਡਵੇਜ ਜਦੋਂ ਲੈਂਦੇ ਨੇ। ਪਰ ਬੱਸ ਅੱਡਾ ਛੋਟਾ ਹੈ ਪਰ ਰੂਟ ਬਹੁਤ ਲੰਮੇ, ਵਧੀਆ ਰੂਟ ਨੇ। ਦੇਖ ਸਕਦੇ ਹੋ ਬੱਸ ਸਟੈਂਡ ਲਹਿਰਾ ਗਾਗਾ, ਬੱਸਾਂ ਸਾਰੀਆਂ ਖੜੀਆਂ ਨੇ, ਦੇਖ ਸਕਦੇ ਹੋ। ਪਰ ਜਿਹੜੀ ਹਰਿਆਣਾ ਰੋਡਵੇਜ ਹੈ ਉਹਦੇ ਵਰਗੀ ਝਲਕ ਹੈ ਜਿਹੜੀ ਉਹ ਨਹੀਂ ਮਿਲਦੀ। ਪਤਾ ਨਹੀਂ ਮਾਂ ਦੇ ਪਤਾ ਡਰਾਈਵਰ ਵੀ ਤੁਹਾਨੂੰ ਦੇਖਿਆ, ਪਰ ਡਰਾਈਵਰ ਤਾਂ ਅਸੀਂ ਆਏ ਨਹੀਂ ਕਹਿੰਦੇ, ਡਰਾਈਵਰ ਸਾਡੇ ਪੰਜਾਬੀ ਤਾਂ ਦੁਨੀਆ 'ਚ ਪਹਿਲੇ ਨੰਬਰ ਤੇ ਡਰਾਈਵਰ ਨੇ, ਟਰਾਲਿਆਂ ਦੇ, ਘੋੜਿਆਂ ਦੇ, ਸਾਰੇ ਕਾਸੇ ਦੇ। ਪਰ ਆ ਵੀ ਖੜੇ ਨੇ ਭਾਈ, ਇਹ ਇਹਨਾਂ ਦਾ ਵੀ ਟਾਈਮ ਹੋ ਗਿਆ। ਕਿਉਂ ਜੀ, ਇਹਨਾਂ ਦਾ ਵੀ ਟਾਈਮ ਹੋ ਗਿਆ। ਆ ਵੀ ਖੜੇ ਨੇ, ਦੇਖੋ ਟੱਕਰਾਂ ਲਾਈ। ਇਹ ਕਿਹੜਾ ਰੋਡਵੇਜ ਤੋਂ ਘੱਟ ਨੇ? ਉਹ ਦੇਖੋ। ਹੂੰ ਪਰ ਰੋਡਵੇਜ ਆ ਜਿਹੜੀ ਆ ਦੇਖੋ। ਪਰ ਹਰਿਆਣੇ ਵਾਂਗੂ ਬੇਨਤੀ ਕਰਦੇ ਆ ਵੀ ਹਰਿਆਣੇ ਵਾਲੇ 'ਚ ਪਹਿਲੇ ਨੰਬਰ ਤੇ ਰੋਡਵੇਜ ਹਰਿਆਣੇ ਦੀ ਹੈ। ਪੰਜਾਬ ਵਾਲੇ ਲੀਡਰਾਂ ਨੂੰ ਬੇਨਤੀ ਕਰਦੇ ਆ, ਕੋਈ ਚੀਜ਼ ਦਾ ਚੱਜ ਦੀ ਰੱਖ ਲਓ। ਵਧੀਆ ਚਿਰ ਚੱਲਦੀਆਂ ਨੇ, ਅਸੀਂ ਇਹ ਨਹੀਂ ਕਹਿੰਦੇ, ਪਰ ਉਨੀ ਕਾਮਯਾਬ ਨਹੀਂ ਜਿੰਨਾ ਰੋਬ ਜੋਬ ਉਹ ਚ ਹੈ। ਸਾਡੇ ਵਾਲੀ ਤਾਂ ਥੋੜੇ ਸਾਲਾਂ ਬਾਅਦ ਕੰਡਮ ਹੋ ਜਾਂਦੀਆਂ, ਚਿੱਬੀਆਂ ਜਿਹੀਆਂ ਹੋ ਜਾਂਦੀਆਂ ਨੇ।